ਸਿਆਸਤ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਦਾ ਹੈ, ਬਹੁਤ ਕੁਝ ਸੁਣਨ ਨੂੰ ਮਿਲਦਾ ਔਰ ਜਿਨ੍ਹਾਂ ਨੂੰ ਦੇਖ ਸੁਣ ਕੇ ਇਨਸਾਨ ਨੂੰ ਅਚੰਭਾ ਲੱਗ ਜਾਂਦਾ ਹੈ। ਇੱਕ ਅਚੰਭੇ ਵਾਲੀ ਗੱਲ ਅੱਜ ਕਪੂਰਥਲਾ ਦੀ ਸਿਆਸਤ ਵਿੱਚੋਂ ਦੇਖਣ ਨੂੰ ਬਾਹਰ ਆਈ ਹੈ। ਜੀ ਹਾਂ, ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਕਿ ਮਰੇ ਬੰਦੇ ਦੀਆਂ ਵੋਟਾਂ ਕੋਈ ਦੂਸਰਾ ਪਾ ਗਿਆ, ਪਰ ਕੀ ਤੁਸੀਂ ਕਦੇ ਇਹ ਸੁਣਿਆ ਕਿ ਬੰਦਾ ਜਿਉਂਦਾ ਆ ਪਰ ਉਸ ਨੂੰ ਮਰਿਆ ਕਰਾਰ ਦੇ ਦਿੱਤਾ ਗਿਆ? ਜੀ ਹਾਂ, ਬਿਲਕੁਲ ਅਜਿਹਾ ਹੀ ਵਾਪਰਿਆ ਕਪੂਰਥਲਾ ਦੇ ਬੂਥ ਨੰਬਰ 86 ਤੇ, ਜਿੱਥੇ 72 ਸਾਲ ਦੇ ਇੱਕ ਆਦਮੀ ਦੀ ਵੋਟ ਇਹ ਕਹਿ ਕੇ ਕੱਟ ਦਿੱਤੀ ਗਈ ਕਿ ਉਹ ਮਰ ਗਿਆ, ਪਰ ਅਚਾਨਕ ਉਹ ਆਦਮੀ ਜ਼ਿੰਦਾ ਹੋ ਗਿਆ ਤੇ ਵੋਟ ਪਾਉਣ ਪਹੁੰਚ ਗਿਆ ਆਪਣੀ ਪਤਨੀ ਦੇ ਨਾਲ, ਤੇ ਉਸ ਵੇਲੇ ਉੱਥੇ ਹੰਗਾਮੇ ਦੇ ਹਾਲਾਤ ਬਣ ਗਏ। ਮੈਂ ਜ਼ਿੰਦਾ ਹੂੰ, ਇਸ ਦੀ ਤਰਜ਼ ਤੇ ਅੱਜ ਲੋਕ ਸਭਾ ਚੋਣਾਂ ਦੇ 7ਵੇਂ ਦੌਰ ਦੀ ਪੋਲਿੰਗ ਹੋ ਰਹੀ ਸੀ ਔਰ ਇਸ ਦੌਰਾਨ ਪੰਜਾਬ ਦੇ ਖਡੂਰ ਸਾਹਿਬ ਹਲਕੇ ਤੋਂ ਕਪੂਰਥਲਾ ਦੇ 86 ਨੰਬਰ ਬੂਥ ਦੇ ਬਾਹਰ ਅਰੁਣ ਜਲੋਟਾ, ਜਿਸ ਦੀ ਉਮਰ 72 ਸਾਲ ਹੈ, ਉਸ ਨੇ ਚੁਣਾਵ ਆਯੋਗ ਦੇ ਦੁਆਰਾ ਜੋ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ, ਉਸ ਦੇ ਬਾਬਤ ਜੰਮ ਕੇ ਹੰਗਾਮਾ ਕੀਤਾ। ਅਰੁਣ ਜਲੋਟਾ ਪਹਿਲਾਂ 86 ਨੰਬਰ ਬੂਥ ਤੇ ਆਪਣੀ ਘਰਵਾਲੀ ਦੇ ਨਾਲ ਵੋਟ ਪਾਉਣ ਗਿਆ। ਉਸ ਦੀ ਘਰਵਾਲੀ ਦੀ ਵੋਟ ਤਾਂ ਸੀਗੀ, ਪਰ ਜਦੋਂ ਇਹ ਪਤਾ ਲੱਗਾ ਕਿ ਉਸ ਨੂੰ ਮ੍ਰਿਤਕ ਕਹਿ ਕੇ ਉਸ ਦੀ ਵੋਟ ਕੱਟ ਦਿੱਤੀ ਗਈ ਹੈ, ਤਾਂ ਉਸ ਦੇ ਸੱਤੀ ਕੱਪੜੀ ਅੱਗ ਲੱਗ ਗਈ। ਉਹਨੇ ਦੱਸਿਆ ਕਿ BLO ਨੇ ਉਹਨੂੰ ਮ੍ਰਿਤਕ ਦੱਸ ਕੇ, ਉਸ ਨੂੰ ਡੈੱਡ ਦੱਸ ਕੇ ਉਸ ਦੀ ਵੋਟ ਕੱਟ ਦਿੱਤੀ ਹੈ। ਅਰੁਣ ਜਲੋਟਾ ਨੇ ਉਸੇ ਵੇਲੇ ਆਪਣੇ ਗਲ ਦੇ ਵਿੱਚ President of India, Chief Justice of India ਤੇ ਹੋਰ ਅਧਿਕਾਰੀਆਂ ਨੂੰ ਅਪੀਲ ਕਰਦਿਆਂ ਹੋਇਆਂ ਇੱਕ ਤਖਤੀ ਲਟਕਾ ਕੇ ਉਹਨਾਂ ਨੂੰ ਕਿਹਾ ਕਿ ਉਹ ਉਹਨਾਂ ਨੂੰ ਦੁਬਾਰਾ ਜ਼ਿੰਦਾ ਕਰਨ ਤਾਂ ਕਿ ਉਸ ਨੂੰ ਵੋਟ ਦਾ ਅਧਿਕਾਰ ਮਿਲ ਸਕੇ। ਆਓ ਤੁਸੀਂ ਵੀ ਦੇਖੋ ਤੇ ਸੁਣੋ ਅਨੂਪ ਜਲੋਟਾ ਦੀ ਜ਼ੁਬਾਨੀ ਉਸ ਦੇ ਮਰੇ ਹੋਣ ਦੀ ਕਹਾਣੀ।
ਅਰੁਣ ਜਲੋਟਾ ਜੀ।
ਠੀਕ ਹੈ, ਇਹ ਕੀ ਗੱਲ ਅੱਜ ਤੁਸੀਂ ਇੱਥੇ Apple President of India Chief Justice ਹਾਂਜੀ, ਇਹ ਅਪੀਲ ਦਾ ਪੇਪਰ ਜਿਹੜਾ ਵਾ ਤੁਸੀਂ ਇੱਥੇ ਲਗਾਇਆ ਹੋਇਆ ਵਾ, ਇਹ ਕੀ ਗੱਲ ਹੋਈ ਹੈ?
appeal.
ਤੁਸੀਂ ਇੱਥੇ ਵੋਟ ਨਹੀਂ ਪਾਈ?
ਮੈਂ ਵੋਟ ਪਾਉਣ ਆਇਆ ਜੀ, ਮੈਨੂੰ ਕਹਿੰਦੇ ਤੁਹਾਡੀ ਵੋਟ ਹੈ ਨਹੀਂ,
ਓਕੇ, ਹਾਂ,
ਤੁਹਾਡੀ ਵੋਟ ਕੱਟੀ ਗਈ ਹੈ। ਮੇਰੇ ਸਾਰੇ ਪਰਿਵਾਰ ਦੀ ਵੋਟ ਹੈਗੀ ਹੈ, ਮੇਰੀ ਮਿਸਿਸ ਵੀ ਨਾਲ ਸੀ, ਇਹ ਵੀ ਨਹੀਂ ਵੋਟ ਪਾ ਰਹੇ ਸੀਗੇ। ਇਹਨਾਂ ਨੂੰ ਬੜੀ ਮੈਂ ਰਿਕੁਐਸਟ ਕੀਤੀ ਵੀ ਤੁਹਾਡਾ ਫੰਡਾਮੈਂਟਲ ਰਾਈਟਸ ਹੈ, ਤੁਹਾਨੂੰ ਮਿਲਿਆ, ਤੁਸੀਂ ਤਾਂ ਕੱਟੋ। ਮੇਰੇ ਨਾਲ ਰਾਈਟ ਖੋਇਆ ਤੇ ਮੈਂ ਅਪੀਲ ਕਰ ਰਿਹਾ President of India, Chief Justice Supreme Court, Speaker Lok Sabha, Rajya Sabha, ਖਾਸ ਕਰਕੇ ਪ੍ਰੈਸ ਔਰ ਮੀਡੀਆ ਦਾ, Chief Election Commission, Bharat Chief Election.
ਇਹ ਕੀ ਕਾਰਨ ਕੀ ਹੈ, ਕਿਉਂ ਤੁਹਾਡੀ ਵੋਟ ਕਿਉਂ ਕੱਟੀ ਗਈ?
<laughs> ਜੋ ਪਤਾ ਲੱਗਾ ਜੀ, ਉਹ ਇਹ ਕਹਿੰਦੇ ਤੁਹਾਡੇ ਗੁਆਂਢੀ ਦੀ ਕੱਟਣੀ ਸੀਗੀ, ਉਹਦੀ ਡੈਥ ਹੋਈ ਹੈ, ਕੱਟੀ ਤੁਹਾਡੀ ਗਈ ਹੈ।
ਆਪਾਂ ਇਹੀ ਮੰਨ ਕੇ ਚੱਲੀਏ ਕਿ ਗੁਆਂਢੀ ਜਿਹੜਾ ਵਾ ਉਹ ਮਰਿਆ ਵਾ, ਉਹਦੀ ਵੋਟ ਕੱਟਣੀ ਸੀਗੀ।
ਮੈਂ ਨਹੀਂ ਜੀ ਕਹਿੰਦਾ, ਮੇਰੀ ਵੋਟ ਕੱਟੀ ਗਈ, ਕਹਿੰਦੇ ਤੁਸੀਂ ਹੈ ਨਹੀਂ ਜੀ।
ਅੱਛਾ, ਤੁਹਾਨੂੰ ਇਹਨਾਂ ਨੇ ਮਰਿਆਂ 'ਚ ਪਾਤਾ ਕਿ ਇਹ ਭਰ ਚੁੱਕੇ ਆ।
ਇਹ ਇਹਨਾਂ ਨੂੰ ਪਤਾ ਨਹੀਂ ਕਿਹ ਚ ਪਾਇਆ, ਕਹਿੰਦੇ ਤੁਸੀਂ ਹੈ ਨਹੀਂ ਜੀ।
ਹਾਂਜੀ,
ਜਦ ਕਿ ਆਹ ਦੇਖੋ ਮੇਰਾ ਲਾਈਫ ਦਾ ਆਹ ਮੇਰਾ ਆਪਣਾ ਆਧਾਰ ਕਾਰਡ ਆ, ਮੇਰਾ ਵੋਟਰ ਕਾਰਡ ਆ, ਮੇਰੀ ਮਿਸਿਸ ਨਾਲ ਮੇਰੀ ਸਾਰੀ ਫੈਮਿਲੀ ਦੀ ਵੋਟ ਬਣੀ ਹੋਈ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਨੂੰ ਕੁਛ ਦਿਨ ਪਹਿਲਾਂ ਹੀ ਪਤਾ ਲੱਗਾ ਸੀਗਾ ਜੀ। ਮੈਂ ਪ੍ਰਸ਼ਾਸਨ ਨੂੰ ਦੱਸਿਆ ਸੀਗਾ। ਅੱਛਾ ਜੀ, ਕਹਤੇ ਦੇਖਤੇ ਹੈ। ਮੈਂ ਕਿਹਾ ਦੇਖਤੇ ਵੀ ਸ਼ਾਇਦ ਬਣ ਗਈ ਹੋਵੇ। ਅੱਜ ਆਇਆ ਤਾਂ ਜਿਹੜੇ ਇੱਥੇ ਦੇ ਆਫੀਸਰ ਸੀ, ਪ੍ਰੈਜ਼ਾਈਡਿੰਗ ਅਫਸਰ, ਕਹਿੰਦੇ ਤੁਹਾਡੀ ਵੋਟ ਹੈ ਨਹੀਂ, ਤੁਹਾਡੀ ਕਿਸੇ ਤਿੰਨ ਲਿਸਟਾਂ ਹੁੰਦੀ ਹੈ, ਤਿੰਨਾਂ ਲਿਸਟਾਂ 'ਚ ਤੁਹਾਡਾ ਕਿਤੇ ਨਾਂ ਹੈ ਨਹੀਂ।
ਠੀਕ ਹੈ, ਹੁਣ ਕੀ ਅਪੀਲ ਕੀ ਕਰਦੇ ਹੋ?
ਅਪੀਲ ਕਰ ਰਿਹਾ ਜੀ, ਮੇਰਾ ਰਾਈਟਸ ਮੈਨੂੰ ਦਿੱਤਾ ਜਾਵੇ, ਫੰਡਾਮੈਂਟਲ ਰਾਈਟਸ ਹੈ। 72 ਸਾਲ ਦਾ ਹਾਂ, ਪਿਛਲੇ 50 ਸਾਲ ਤੋਂ ਮੈਂ ਵੋਟ ਪਾ ਰਿਹਾ, ਪਿਛਲੀ ਵਿਧਾਨ ਸਭਾ 'ਚ ਵੀ ਪਾਈ ਹੈ। ਹੁਣ ਅੱਗੇ ਦੇਖੋ ਮੇਰੀ ਉਮਰ ਹੈ, ਪਤਾ ਨਹੀਂ ਅੱਗੇ ਮੈਨੂੰ ਵੋਟ ਪਾਉਣ ਦਾ ਮੌਕਾ ਮਿਲਦਾ ਕਿ ਨਹੀਂ ਮਿਲਦਾ। ਮੈਂ ਇਮੋਸ਼ਨਲ ਹਾਂ ਕਿ ਹੁਣ 3 ਸਾਲ ਬਾਅਦ ਅਪਰੋਕਸੀਮੇਟ ਵਿਧਾਨ ਸਭਾ 'ਚ ਚੋਣਾਂ ਹੋਣੀ ਹੈ, 5 ਸਾਲ ਬਾਅਦ ਹੁੰਦੀ ਹੈ ਪਾਰਲੀਮੈਂਟ ਦੀਆਂ, ਤੇ ਹਰ ਆਦਮੀ ਚਾਹੁੰਦਾ, ਕਿਉਂਕਿ ਸਾਡੇ ਸਾਰੀ ਭਾਰਤ ਸਰਕਾਰ ਔਰ ਚੋਣ ਕਮਿਸ਼ਨ ਇਸ ਚੀਜ਼ 'ਤੇ ਜ਼ੋਰ ਪਾਉਂਦਾ ਵੀ ਤੁਹਾਡਾ ਵੋਟ ਜਿਹੜਾ ਪ੍ਰਤੀਸ਼ਤ ਵਧੇ, ਵੋਟ ਜ਼ਿਆਦਾ ਤੋਂ ਜ਼ਿਆਦਾ ਪਵੇ, ਗਿਫਟਸ ਦਿੰਦਾ, ਸਭ ਕੁਝ ਦਿੰਦਾ। ਪਰ ਇਹ ਜੇ ਇੱਦਾਂ ਦੇ ਕੰਮ ਹੋਣ ਲੱਗੂਗੇ ਤੇ ਵੋਟ ਦਾ ਪ੍ਰਤੀਸ਼ਤ ਕੀ ਵੱਧ ਸਕਦਾ? ਇਹ ਤਾਂ ਘਟੂਗਾ। ਮੈਂ ਬੜਾ ਮਾਯੂਸ ਹਾਂ। ਮਾਯੂਸ ਹੋ ਕੇ ਮੈਂ ਆਰਾਮ ਨਾਲ ਦੱਸ ਰਿਹਾ ਤੇ ਇੱਥੇ ਬਾਈ ਦੀ ਵੇ ਤੁਸੀਂ ਆ ਗਏ ਹੋ ਤੇ ਮੈਂ ਤੁਹਾਡਾ ਧੰਨਵਾਦੀ ਹਾਂ। ਤੁਸੀਂ ਮੇਰੀ ਆਵਾਜ਼ ਪਹੁੰਚਾਓ ਆਪਣੇ ਮੀਡੀਆ ਰਾਹੀਂ ਕਿ ਅੱਗੇ ਤੋਂ ਇਹ ਕਿਸੇ ਨਾਲ ਹੋਰ ਨਾ ਹੋਵੇ ਔਰ ਮੈਨੂੰ ਅਗਲੀ ਕੋਈ ਵੀ ਇਲੈਕਸ਼ਨ ਆਵੇ, ਉਹ 'ਤੇ ਮੈਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਵੇ।
ਦੇਖੋ, ਮੇਰੀ ਬੇਨਤੀ ਹੈ, ਮੇਰੇ ਇਹ ਜੋ ਸਪੈਸੀਫਿਕ ਤੁਸੀਂ ਕੇਸ ਦੱਸਿਆ, ਮੇਰੀ ਜਾਣਕਾਰੀ ਦੇ ਵਿੱਚ ਨਹੀਂ, ਮੇਰੀ ਜਾਣਕਾਰੀ ਦੇ ਵਿੱਚ ਨਹੀਂ ਹੈ।
ਜੀ ਅਰੁਣ ਜਲੋਟਾ ਨੂੰ। ਅੱਛਾ ਜੀ, ਓਕੇ ਜੀ
ਵੈਸੇ ਮੈਂ ਦੱਸਦਾ, ਮੈਨੂੰ ਬਲਕਿ ਖੁਸ਼ੀ ਹੈ ਦੱਸਦੇ ਹੋਏ, ਤਕਰੀਬਨ 10,500 ਇਹੋ ਜਿਹੇ ਵੋਟਰਸ ਨੇ ਜੋ ਕਿ ਫਸਟ ਟਾਈਮ ਨਵੇਂ ਵੋਟਰਸ ਨੇ। ਉਹ ਸਾਡੀ ਕੋਸ਼ਿਸ਼ ਹੈ ਕਿ ਹਰ ਵਰਗ ਨੂੰ ਅਸੀਂ ਟੱਚ ਕਰੀਏ ਔਰ ਕੋਈ ਵੀ ਵੰਚਿਤ ਨਾ ਰਹੇ।
ਚਲੋ ਬਿਲਕੁਲ ਠੀਕ ਹੈ, ਲੇਕਿਨ ਉਹਦੇ 'ਚ ਕੀ ਹੈ ਕਿ 72 73 ਸਾਲ ਦੀ ਉਹਨਾਂ ਦੀ ਏਜ ਹੈ, ਅਜੇ ਤੱਕ ਹਰ ਇਲੈਕਸ਼ਨ 'ਚ ਆਪਣੀ ਵੋਟ ਪੋਲ ਕਰਦੇ ਆਏ ਆ ਔਰ ਇਸ ਵੇਲੇ ਉਹਨਾਂ ਨੂੰ ਲਾਸਟ ਮੂਮੈਂਟ ਆ ਕੇ ਮੈਸੇਜ ਆ ਗਿਆ ਕਿ ਤੁਹਾਡੀ ਵੋਟ ਕੱਟੀ ਗਈ ਹੈ, ਜਦ ਕਿ ਹੋਇਆ ਕੀ ਹੈ ਕਿ ਉਹਨਾਂ ਦੇ ਪੜੋਸੀ ਜਿਹੜੇ ਕਿ ਇੱਥੋਂ ਇਸ ਵੇਲੇ ਐਕਸਪਾਇਰ ਹੋ ਚੁੱਕੇ ਆ, ਉਹਨਾਂ ਦੀ ਵੋਟ ਐਗਜ਼ਿਸਟ ਕਰ ਰਹੀ ਹੈ, ਉਹਨਾਂ ਦੀ ਜਗ੍ਹਾ ਉਹਨਾਂ ਦੀ ਕੱਟੀ ਗਈ ਜਿਹੜੇ ਬੰਦੇ ਲਾਈ।
ਜੀ। ਦੇਖੋ ਜੀ, ਮੈਂ ਇਹੀ ਬੇਨਤੀ ਕਰਾਂਗਾ, ਇਹਦੇ ਵਿੱਚ ਹਰ ਸਿਸਟਮ ਦੇ ਵਿੱਚ ਰਿਡਰੈਸ, ਕਿਸੇ ਵੀ ਪ੍ਰੋਬਲਮ ਨੂੰ ਰਿਡਰੈਸ ਕਰਨ ਦੇ ਇੰਤਜ਼ਾਮ ਹੁੰਦੇ ਨੇ, ਪ੍ਰੋਸੈਸ ਹੁੰਦਾ ਹੈ। ਜੇ ਇਹੋ ਜਿਹੀ ਕੋਈ ਗੱਲ ਹੈ ਤਾਂ ਸਾਡੇ ਤੱਕ ਪਹੁੰਚ ਕਰੋ, ਅਸੀਂ ਇਹਨੂੰ ਚੈੱਕ ਕਰਵਾ ਲਾਂਗੇ।
ਫਰਦਰ ਉਹਦਾ ਕੋਈ ਸੋਲੂਸ਼ਨ ਹੈ ਇਸ ਵੇਲੇ ਵੋਟ ਪੋਲਿੰਗ ਵਾਸਤੇ ਉਹਦੇ?
ਹਾਲ ਦੀ ਘੜੀ ਦੇ ਵਿੱਚ ਜੀ ਹੁਣ ਨਹੀਂ ਹੈ ਸੰਭਵ, ਕਿਉਂਕਿ ਤੁਹਾਨੂੰ ਪਤਾ ਹੈ ਕਿ ਸਿਰਫ ਮਾਤਰ ਕੁਝ ਘੰਟੇ ਹੀ ਰਹਿ ਗਏ ਵੋਟ।
ਜੀ ਜੀ ਜੀ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.